ਜਲੰਧਰ ਦੇ ਲੰਮਾ ਪਿੰਡ ਚੌਂਕ ਤੋਂ ਹੁਸ਼ਿਆਰਪੁਰ ਰੋਡ ਤੇ ਸ਼ੇਖੇ ਫਲਾਈਓਵਰ ਦੇ ਨਜ਼ਦੀਕ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਮੌਜੂਦ ਨੌਜਵਾਨ ਨੂੰ ਲੋਕਾਂ ਦੀ ਭੀੜ ਦੇ ਵੱਲੋਂ ਕੁੱਟਿਆ ਜਾ ਰਿਹਾ ਸੀ। ਲੋਕਾਂ ਨੇ ਆਰੋਪ ਲਗਾਏ ਨੇ ਕਿ ਕਾਲਜ ਤੋਂ ਆਉਂਦੀ ਹੋਈ ਲੜਕੀ ਦੇ ਨਾਲ ਇਸ ਦੇ ਵੱਲੋਂ ਛੇੜਛਾੜ ਕੀਤੀ ਗਈ ਹੈ ਤੇ ਲੜਕੀ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਇਸ ਦੇ ਵੱਲੋਂ ਕੀਤੀ ਗਈ, ਜਿਸ ਕਰਕੇ ਲੋਕਾਂ ਦੀ ਭੀੜ ਦੇ ਵੱਲੋਂ ਇਸ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਲੜਕੀ ਦੀ ਮਾਤਾ ਨੇ ਦੱਸਿਆ ਕਿ ਉਸ ਦੀ ਲੜਕੀ ਕਾਲਜ ਤੋਂ ਪੜ੍ਹ ਕੇ ਵਾਪਸ ਆ ਰਹੀ ਸੀ ਅਤੇ ਇਹ ਲੜਕੀ ਦਾ ਪਿੱਛਾ ਕਰ ਰਿਹਾ ਸੀ। ਲੜਕੀ ਦੇ ਵਿਰੋਧ ਕਰਨ ਤੇ ਇਸ ਨੇ ਲੜਕੀ ਦੀ ਬਾਂਹ ਫੜੀ, ਜਿਸ ਤੋਂ ਬਾਅਦ ਲੜਕੀ ਨੇ ਰੌਲਾ ਪਾ ਦਿੱਤਾ ਤੇ ਲੋਕ ਇਕੱਠੇ ਹੋ ਗਏ ਤੇ ਇਸ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ। ਗੱਲਬਾਤ ਕਰਦਿਆਂ ਇੱਕ ਸੌ ਬਾਰਾਂ ਨੰਬਰ ਤੋਂ ਬੁਲਾਏ ਗਏ ਪੁਲਿਸ ਮੁਲਾਜ਼ਮ ਰੋਬਿਨਸਨ ਬਾਲੀ ਨੇ ਦੱਸਿਆ ਕਿ ਇਹ ਵਿਅਕਤੀ ਯੂਪੀ ਦਾ ਰਹਿਣ ਵਾਲਾ ਹੈ ਤੇ ਇੱਥੇ ਇਸ ਨੇ ਲੜਕੀ ਦੇ ਨਾਲ ਛੇੜਛਾੜ ਕੀਤੀ ਹੈ, ਜਿਸ ਦੇ ਕਰਕੇ ਲੋਕਾਂ ਦੇ ਵੱਲੋਂ ਇਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ।
मेरी लड़की कॉलेज से आ रही, सेखीपिंड में जैसे ही ऑटो से उतरी वैसे ही एक बाबा मिल गया साथ में, तो बाबा मेरे लिए कुड़ी का पीछा कर लिया।
हाँ।
वो कभी साथ है, थोड़ा से आगे जाए कभी पीछे जाए, रास्ता रोड टूटी हुई है, रास्ता सकेत रहा, उसी पे जाके मेरी कुड़ी रास्ते तो बोली कि अंकल जी यहाँ आगे चले जाओ पीछे चले जाओ। वो बाबा ने फिर मेरी अ, कुड़ी का स- साथ जैसे कुड़ी बोल दिया ऐसे बाबा ने कुड़ी का मेरे बाँह पकड़ने लगा। जब बाँह पकड़ा मेरी कुड़ी को पता चला कि बाँह पकड़ रहा, मेरी कुड़ी ने चुन्नी सुट के खंती में कूद गई।
हम्म। हाँ।
तो किसी ने देख रहा कि कुड़ी का छेड़ रहा, खंती में कूद गई, तो वो दौड़ के आया, मेरी कुड़ी का हाथ पकड़ के बाहर निकाला और बाबा का जो हाथ पकड़ के स- रोड़ा मचा के दौड़ के आया, सारे पब्लिक इकट्ठा हुई, इसको पकड़ के रखे।
पता लगा है बाबा कौन है वो?
और पता नहीं कहाँ का बाबा है, बाबा का नहीं पता लगी है बाबा है बस।
कौन से कपड़े किस रंग के पहने हैं?
नीली रंग की पगड़ी है, व्हाइट रंग का कपड़ा हैगा।
ਓਕੇ, ਠੀਕ ਹੈ। ਕੀ ਹੈ ਤੁਹਾਡਾ?
ਮੈਂ ਨਾ ਦੀਪਾ ਜੀ।
ਕੀ ਗੱਲ ਕੀ ਹੋਈ ਸੀਗੀ ਜਦੋਂ ਤੁਸੀਂ ਇਹ ਸਾਰੀ ਘਟਨਾ ਦੇਖੀ ਹੈ?
ਇਹ ਪਿੱਛੇ ਦੀ ਆਵੇ, ਕੁੜੀ ਨਾਲ ਜ਼ਬਰਦਸਤੀ ਕਰਦਾ ਜੀ।
ਅੱਛਾ।
ਫੜਦਾ ਜੀ ਤੇ ਪਿੰਡ ਵਾਲਿਆਂ ਦੇਖ ਕੇ ਇਹਨੂੰ ਪਿੱਛੇ ਦੀ ਫੜ ਕੇ ਦੌੜਨ ਲੱਗਾ, ਇੱਥੇ ਕਾਬੂ ਕਰ ਲਿਆ ਫਿਰ।
ਅੱਛਾ।
ਹਾਂਜੀ, ਤਾਂ ਨਾਲ ਇਹਦੇ ਸੀਗੇ, ਉਹ ਦੌੜ ਗਏ, ਇਹ ਕਾਬੂ ਆ ਗਿਆ।
ਕਿੰਨੇ ਕੁ ਜਾਣੇ ਸੀ ਨਾ ਇਹਦੇ?
ਦੋ ਜਣੇ ਸੀ।
ਦੋ ਜਾਣੇ ਹੋਰ ਸੀਗੇ?
ਹਾਂਜੀ, ਇਹ ਦੌੜ ਗਿਆ, ਇਹ ਦੌੜਨ ਲੱਗਿਆ, ਪਿੰਡ ਵਾਲਿਆਂ ਸਾਰੇ ਰਲ ਕੇ ਫੜ ਲਿਆ ਇਹਨੂੰ।
ਅੱਛਾ। ਅੱਛਾ।
ਹਾਂ, ਤਾਂ ਫਿਰ ਇਹ ਪਿੱਛੇ ਵੀ ਕਰਕੇ ਆ ਵਾਰਦਾਤ ਕੋਈ ਜੀ।
ਇਹ ਨਸ਼ਾ ਨੁਸ਼ਾ ਕੀਤਾ ਹੈ?
ਨਸ਼ਾ ਤਾਂ ਇਹਨੇ ਡਰਿੰਕ ਕੀਤੀ ਹੈ।
ਮੇਰਾ ਨਾਮ ਰੋਬਿਨਸਨ ਬਾਲੀ, ਇੱਕ ਸੌ ਬਾਰਾਂ ਤੋਂ।
ਅੱਛਾ ਜੀ, ਕੀ ਕੰਪਲੇਂਟ ਆਈ ਸੀਗੀ?
ਤੇ ਸਾਡੇ ਕੋਲ ਕੰਪਲੇਂਟ ਆਈ ਹੈ ਵੀ ਇੱਕ ਅ, ਕੋਈ ਕੁੜੀ ਆ, ਪੜ੍ਹ ਕੇ ਆ ਰਹੀ ਸੀ ਤੇ ਉਹਨੂੰ ਕਿਸੇ ਮੁੰਡੇ ਨੇ ਛੇੜਛਾੜ ਕੀਤੀ ਉਹਦੇ ਨਾਲ।
ਹਾਂਜੀ।
ਤੇ ਉਹ ਆ ਕੇ ਦੇਖਿਆ ਤਾਂ ਉਹਨੂੰ ਪੁੱਛਗਿੱਛ ਕੀਤੀ, ਉਹਦਾ ਨਾਂ ਗੁਰਚਰਨ ਸਿੰਘ ਆ ਤੇ ਯੂਪੀ ਦਾ ਰਹਿਣ ਵਾਲਾ।
ਹੂੰ। ਹੂੰ।
ਤੇ ਉਹ ਕਹਿੰਦਾ ਵੀ ਮੈਂ ਇੱਧਰ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਇੱਥੇ ਕਦੀ ਕਿਤੇ ਕਦੀ ਕਿਤੇ ਇੱਧਰ ਉੱਧਰ ਘੁੰਮਦਾ ਰਹਿੰਦਾ ਆ।
ਹੂੰ
ਤੇ ਇੱਥੇ ਉਹ ਜਦੋਂ ਹੀ ਲੜਕੀ ਪੜ੍ਹ ਕੇ ਆਈ, ਆਟੋ ਤੋਂ ਉਤਰੀ ਤੇ ਉਹਦੇ ਮਗਰ ਮਗਰ ਤੁਰਿਆ ਜਾਂਦਾ ਤੇ ਉਹਨੂੰ ਕਿਤੇ ਬਾਹੋਂ ਫੜ ਲਿਆ ਇਹਨੇ, ਛੇੜਛਾੜ ਕੀਤੀ ਉਹਦੇ ਨਾਲ।
ਹੂੰ ਹੂੰ ਹੁਣ ਤੁਸੀਂ ਮੌਕੇ ਪਰ ਆਏ ਹੋ ਤੇ ਕੀ ਲੱਗਿਆ ਦੇਖਣ 'ਚ ਵੀ ਜਿਹੜਾ ਅ, ਜਿਹਦੇ ਸੱਟਾਂ ਲੱਗੀਆਂ ਨੇ, ਇਹ ਕਿਹੋ ਜਿਹੇ ਹਾਲਾਤ ਹੈਗੇ ਇਹਦੇ?
ਹਾਂਜੀ, ਇਹਦੇ ਇਹ ਹਾਂ ਜਿਹੜੇ ਭੀੜ ਕਾਫੀ ਇਕੱਠੀ ਹੋਈ ਸੀ ਤੇ ਉਹਨਾਂ ਨੇ ਕਿਤੇ ਇਹਦੇ ਕੁੱਟਮਾਰ ਕੀਤੀ ਆ ਭੀੜ ਨੇ।
ਨਹੀਂ, ਹਾਲਾਤ ਜਿਹੜਾ ਮੁਜਰਮ ਹੈਗਾ ਉਹਦੇ ਹਾਲਾਤ ਕਿੱਦਾਂ ਦੇ ਨੇ?
ਤੇ ਉਹ ਉਹਦੇ ਇਸ ਵੇਲੇ ਉਹ ਬੈਠਾ ਪਿਆ ਜਿੱਦਾਂ ਵੀ ਨਸ਼ੇ ਦੀ ਹਾਲਤ ਦੇ ਵਿੱਚ ਲੱਗਦਾ ਆ।
ਕਿਹਾ ਉਹਨੇ ਕਿਹਾ ਨਸ਼ਾ ਕੀਤਾ ਕਾ ਕਿਸ ਚੀਜ਼ ਦਾ?
ਤੇ ਉਹ ਕਹਿੰਦਾ ਮੈਂ ਨ- ਨਸ਼ਾ ਕੀਤਾ, ਇਸ ਡਰਿੰਕ ਕੀਤੀ ਆ, ਡਰਿੰਕ ਕੀਤੀ ਕਹਿੰਦਾ।
ਤੇ ਜੇ ਆਪਾਂ ਵੇਸ਼ ਉਹਦੇ ਪ- ਪਹਿਰਾਵੇ ਦੀ ਗੱਲ ਕਰੀਏ, ਪਹਿਰਾਵੇ ਤੋਂ ਕੀ ਲੱਗਦਾ?
ਤੇ ਹਾਂ, ਤੇ ਪਹਿਰਾਵੇ ਤੋਂ ਤੇ ਉਹ ਹੈਗਾ ਵੀ ਉਹਨੇ ਬਾਣਾ ਪਾਇਆ ਹੋਇਆ, ਆਪਣੇ ਸਿੰਘ ਸਾਹਿਬ ਬਣਿਆ ਸਜਿਆ ਹੋਇਆ ਆ, ਪਰ ਉਹਨੇ ਡਰਿੰਕ ਕੀਤੀ ਹੋਈ ਆ ਤੇ ਉਹਦੇ ਸੱਟਾਂ ਵੀ ਲੱਗੀਆਂ ਹੋਈਆਂ।
ਹਾਂ ਹਾਂ ਹੂੰ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਇਹਦਾ ਦੇਖਦੇ ਮੁਲਾਜ਼ਾ ਕਰਾਉਂਦੇ ਆ, ਸੱਟਾਂ ਸੁੱਟਾਂ ਇਹਦੇ ਲੱਗੀਆਂ ਹੋਈਆਂ ਆ।
ਹੂੰ ਥਾਣੇ ਤੋਂ ਆਈਓ ਸਾਹਿਬ ਆ ਰਹੇ?
ਠੀਕ ਹੈ ਜੀ। ਤੇ ਆਪ ਹਾਂ, ਥਾਣੇ ਤੋਂ ਆਈਓ ਸਾਹਿਬ ਨੂੰ ਬੁਲਾਉਂਦੇ ਆ।
ਹੂੰ
ਹਾਂ, ਉਹਨਾਂ ਦਾ
ਜਿਹੜੇ ਪਰਿਵਾਰਿਕ ਮੈਂਬਰ ਮਿਲੇ, ਉਹਨਾਂ ਨੇ ਕੀ ਦੱਸਿਆ ਦੱਸਿਆ ਤੁਹਾਨੂੰ?
ਉਹਨਾਂ ਨੇ ਇਹੀ ਦੱਸਿਆ ਵੀ ਸਾਡੇ ਲੜਕੀ ਪੜ੍ਹ ਕੇ ਆ ਰਹੀ ਸੀ ਤੇ ਇੱਥੇ ਜਦੋਂ ਇਹ ਆਟੋ 'ਤੇ ਉਤਰੀ ਆ ਤੇ ਉਹ ਅ, ਆਟੋ 'ਤੇ ਉਤਰੀ ਹੈ ਤੇ ਉਹ ਘਰ ਨੂੰ ਜਾ ਰਹੀ ਤੇ ਇਹ ਪਿੱਛੇ ਪਿੱਛੇ ਉਹਦੇ ਤੁਰ ਪਿਆ।
ਹੂੰ ਉਹਨੇ ਚੇਜ਼ ਕਰਨ ਲੱਗ ਪਿਆ ਸੀ, ਚੇਜ਼ ਕਰਨ ਲੱਗ ਪਿਆ ਉਹਨੂੰ।
ਹਾਂ ਹਾਂਜੀ, ਤਾਂ ਉਹਨੂੰ ਇਹਨੇ ਕੁਛ ਮਾੜਾ ਚੰਗਾ ਕਿਹਾ ਹੋਊਗਾ।
ਕੋਈ
ਬਦਤਮੀਜ਼ੀ ਕੀਤੀ।
ਹਾਂਜੀ, ਨਹੀਂ, ਲੁੱਟ ਖੋਹ ਕੋਈ ਨਹੀਂ, ਉਹ ਕਹਿੰਦੇ ਬਸ ਛੇੜਛਾੜ ਕੀਤੀ ਜੀ ਉਹਨੇ, ਲੁੱਟ ਖੋਹ ਵਾਲਾ ਕੋਈ ਮਾਮਲਾ ਨਹੀਂ।
ਕੋਈ ਲੁੱਟ ਖੋਹ ਤਾਂ ਨਹੀਂ ਇਹਨੇ ਕੀਤੀ?
ਚਲੋ ਠੀਕ।